ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਮੈਂ ਤੁਹਾਡਾ ਆਪਣਾ ਅਮਨ। ਸੋ ਦੋਸਤੋ, ਮੈਂ ਤੁਹਾਨੂੰ ਸ਼ਹਿਰ ਸਰਹਿੰਦ ਦੀ ਜਿਹੜੀ ਇਹ ਲੋਕੇਸ਼ਨ ਦਿਖਾ ਰਿਹਾ, ਬਹੁਤ ਖੂਬਸੂਰਤ ਇਹ ਲੋਕੇਸ਼ਨ ਆ, ਬਿਲਕੁਲ ਨਜ਼ਦੀਕ ਪੁਰਾਣੀ ਸਰਹਿੰਦ। ਜੇ ਪੁਰਾਣੀ ਸਰਹਿੰਦ ਦਿਖਾਵਾਂ ਨਾ ਤੁਹਾਨੂੰ, ਆਹ ਵੀਰੋ ਤੁਹਾਨੂੰ ਪੁਰਾਣੀ ਸਰਹਿੰਦ ਦੇ ਘਰ ਦਿਖ ਜਾਣਗੇ। ਔਰ ਇਸ ਦੇ ਨਾਲ ਹੀ ਇਹ ਬਹੁਤ ਖੂਬਸੂਰਤ ਪਾਰਕ ਬਣੀ ਹੋਈ ਆ। ਔਰ ਅੱਜ ਦੇ ਸਮੇਂ ਤਾਂ ਜਿਹੜਾ ਇਹ ਪਾਣੀ ਦਿਖ ਰਿਹਾ ਤੁਹਾਨੂੰ, ਇਸ ਨੂੰ ਚੋਆ ਕਹਿੰਦੇ ਆ, ਲੇਕਿਨ ਸਾਡੇ ਬਜ਼ੁਰਗ ਦੱਸਦੇ ਨੇ ਕਿ ਇਸ ਨੂੰ ਹੰਸਲਾ ਨਦੀ ਕਹਿੰਦੇ ਹੁੰਦੇ ਸੀਗੇ ਪੁਰਾਣੇ ਸਮੇਂ ਦੇ ਵਿੱਚ। ਪਰ ਚੇਂਜ ਹੋਇਆ ਕੁਛ ਸਰਹਿੰਦ। ਜੇ ਗੱਲ ਕੀਤੀ ਜਾਵੇ, ਮੈਂ ਉਈਓ ਕਹਾਂ ਵੀ ਕਾਫੀ ਸਫਾਈ ਦੇਖਣ ਨੂੰ ਮਿਲ ਰਹੀ ਆ। ਜੇ ਅੱਜ ਤੋਂ 10 ਸਾਲ ਪਹਿਲਾਂ ਦੀ ਗੱਲ ਕੀਤੀ ਜਾਵੇ ਇਹੀ ਲੋਕੇਸ਼ਨ ਦੀ, ਇੱਥੇ ਤੁਹਾਨੂੰ ਬਹੁਤ ਹੀ ਮਤਲਬ ਤੁਸੀਂ ਬੈਠ ਵੀ ਨਹੀਂ ਸਕਦੇ। ਜਿਵੇਂ ਸਾਹਮਣੇ ਲੋਕੇਸ਼ਨ ਦੇਖ ਰਹੇ ਆ ਨਾ, ਸਾਹਮਣੇ ਬਹੁਤ ਖੂਬਸੂਰਤ ਪਾਰਕ ਬਣੀ ਹੋਈ ਆ ਔਰ ਇੰਗਲਿਸ਼ ਘਾਹ ਲੱਗਿਆ ਹੋਇਆ, ਬਹੁਤ ਸੋਹਣੇ ਸੋਹਣੇ ਫਲਾਵਰਸ ਨੇ ਇੱਥੇ। ਤੁਹਾਡੇ ਜੇਕਰ ਕਿਸੇ ਨੇ ਜਿਮ ਲਾਣੀ ਆ ਤਾਂ ਉੱਥੇ ਨਾ ਥੋੜ੍ਹੇ ਜਿਹੇ ਝੂਟੇ ਵਗੈਰਾ ਵੀ ਲਗਾਏ ਗਏ ਨੇ ਬੱਚਿਆਂ ਦੇ ਲਈ। ਬੱਚੇ ਉੱਥੇ ਬੈਠ ਕੇ ਤੁਹਾਡੇ ਟਾਈਮ ਸਪੈਂਡ ਕਰ ਸਕਦੇ ਆ, ਝੂਟੇ ਲੈ ਸਕਦੇ ਆ। ਔਰ ਤੁਸੀਂ ਆਹ ਜਿਹੜਾ ਦੇਖ ਰਹੇ ਹੋ ਨਾ, ਇਹ ਉਹ ਸਾਹਮਣੇ ਦੇਖ ਲਓ ਵੀ ਪੁਲ ਆ, ਵੀ ਉੱਥੇ ਤੱਕ ਹੈ ਇਹ ਪਾਰਕ। ਵੀ ਜੇ ਤੁਸੀਂ ਇੱਥੇ ਤੋਂ ਸਟਾਰਟ ਕਰੋ ਤਾਂ ਉਹ ਦੇਖੋ, ਜਿਸ ਤਰ੍ਹਾਂ ਉਹ ਰੈੱਡ ਰੈੱਡ ਦਿਖ ਰਿਹਾ ਨਾ, ਉੱਥੇ ਤੱਕ ਤੁਸੀਂ ਆਰਾਮ ਤੇ ਸੈਰ ਕਰ ਸਕਦੇ ਹੋ। ਔਰ ਇਹਦੀ ਐਂਟਰੀ ਇੱਥੇ ਤੋਂ ਹੋ ਜਾਂਦੀ ਆ। ਤੇ ਜੇਕਰ ਕਿਸੇ ਨੇ ਮਤਲਬ ਤੁਰਦੇ ਤੁਰਦੇ ਜਾਣਾ ਤਾਂ ਤੁਰਦੇ ਤੁਰਦੇ ਜਾ ਕੇ ਉਹ ਰੈੱਡ ਰੈੱਡ ਦਿਖ ਰਿਹਾ ਨਾ ਜਿਹੜਾ ਪੁਲ, ਤਾਂ ਤੁਸੀਂ ਉਹ ਦੇਖੋ ਜਿੱਥੇ ਗੱਡੀਆਂ ਜਾ ਰਹੀਆਂ, ਮਤਲਬ ਉੱਥੇ ਜਾ ਕੇ ਇਸ ਦਾ ਰਸਤਾ ਨਿਕਲ ਜਾਂਦਾ। ਮਤਲਬ ਬਹੁਤ ਸਿਸਟਮ ਚੇਂਜ ਹੋਇਆ ਯਾਰ 10 ਸਾਲ ਦੇ ਵਿੱਚ। ਮੇਰੇ ਹਿਸਾਬ ਨਾਲ ਸਰਹਿੰਦ ਤਰੱਕੀ ਦੇ ਰਾਹ 'ਤੇ ਆਇਆ ਤੇ ਬਹੁਤ ਸੋਹਣੀਆਂ ਸੋਹਣੀਆਂ ਇੱਥੇ ਚੀਜ਼ਾਂ ਬਣੀਆਂ, ਜਿਸ ਤਰ੍ਹਾਂ ਕਿ ਤੁਹਾਨੂੰ ਮੈਂ ਦਿਖਾਈ ਹੋਆ ਕਿ ਇਹ ਪਾਰਕ ਬਹੁਤ ਖੂਬਸੂਰਤ ਪਾਰਕ ਬਣੀ ਆ। ਇਹ ਚੋਆ ਵੀ 10 ਸਾਲ ਪਹਿਲਾਂ ਗੱਲ ਕੀਤੀ ਜਾਵੇ ਕੱਚਾ ਹੁੰਦਾ ਸੀਗਾ, ਲੇਕਿਨ ਅੱਜ ਦੇ ਸਮੇਂ ਦੇ ਵਿੱਚ ਇਹ ਚੋਆ ਵੀ ਪੱਕਾ। ਔਰ ਜੇ ਇਹਦੇ ਵਿੱਚ ਮੇਰੇ ਹਿਸਾਬ ਨਾਲ ਥੋੜ੍ਹੀਆਂ ਜਿਹੀਆਂ ਕਿਸ਼ਤੀਆਂ ਛੱਡ ਦਿੱਤੀਆਂ ਜਾਣ ਤਾਂ ਫਿਰ ਮੈਨੂੰ ਲੱਗਦਾ ਕਿ ਫੀਲਿੰਗ ਆ ਨਾ ਜਿਹੜੀ ਉਹ ਸੁਖਨਾ ਲੇਕ ਨਹੀਂ ਹੈਗੀ ਚੰਡੀਗੜ੍ਹ ਵਾਲੀ, ਉਹਦੇ ਵਰਗੀ ਫੀਲਿੰਗ ਆ ਸਕਦੀ ਆ। ਔਰ ਜੇਕਰ ਜਿਹੜੇ ਵੀ ਭੈਣ ਭਰਾ ਸਵੇਰੇ ਸ਼ਾਮ ਇੱਥੇ ਪਾਰਕ ਦੇ ਵਿੱਚ ਘੁੰਮਣ ਆਉਂਦੇ ਆ, ਜੇਕਰ ਤੁਹਾਨੂੰ ਇੱਥੇ ਪਾਰਕ ਦੇ ਵਿੱਚ ਕੋਈ ਸਮੱਸਿਆ ਵੀ ਆ ਰਹੀ ਹੈ ਤਾਂ ਯਾਰ ਉਹ ਵੀ ਵੀਡੀਓ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਤਾਂ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।